ਤਰਨਤਾਰਨ ਜ਼ਿਮਨੀ ਚੋਣ ਦੇ ਵਿੱਚ ਸਾਰੀ ਪਾਰਟੀਆਂ ਦਾ ਜ਼ੋਰ ਏਡੀ ਚੋਟੀ ਦਾ ਲੱਗਿਆ ਹੋਇਆ ਹੈ, ਪਰ ਇਹਦੇ ਵਿਚਾਲੇ ਇੱਕ ਵੱਡੀ ਖਬਰ ਸਾਹਮਣੇ ਆ ਰਹੀ ਹੈ ਕਿ ਇਲੈਕਸ਼ਨ ਕਮਿਸ਼ਨ ਨੇ ਤਰਵੰਜਾ ਕਰੋੜ ਰੁਪਈਆ ਜ਼ਬਤ ਕੀਤਾ ਹੈਗਾ। ਪੂਰੀ ਜਾਣਕਾਰੀ ਨਾਲ ਸਾਡੇ ਨਾਲ ਜੁੜੇ ਨੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਭੁੱਲਰ ਜੀ। ਭੁੱਲਰ ਸਾਹਿਬ, ਤਰਵੰਜਾ ਕਰੋੜ ਰੁਪਈਆ ਤੇ ਜ਼ਬਤ ਹੋਇਆ, ਕੀ ਪਤਾ ਲੱਗਿਆ ਇਹਦੇ ਪਿੱਛੇ ਕਿਸ ਪਾਰਟੀ ਦਾ ਪੈਸਾ ਜਾਂ ਇਹਦੇ ਵਿਚਾਲੇ ਕੋਈ ਇਲੈਕਸ਼ਨ ਕਮਿਸ਼ਨ ਵੱਲੋਂ ਕੋਈ ਜਾਣਕਾਰੀ ਆਈ ਸਾਹਮਣੇ?
ਅ, ਬਿਲਕੁਲ ਮਨਦੀਪ, ਅਸਲ ਦੇ ਵਿੱਚ ਕਿਉਂਕਿ ਤਰਨਤਾਰਨ ਜ਼ਿਮਨੀ ਚੋਣ ਹੋ ਰਹੀ ਹੈ ਤੇ ਉਹਦੇ ਚ ਇਸ ਟਾਈਮ ਉਸ ਜ਼ਿਲ੍ਹੇ ਦੇ ਵਿੱਚ ਚੋਣ ਜਾਬਤਾ ਲੱਗਾ ਹੋਇਆ, ਜਿਸ ਦੇ ਦੌਰਾਨ ਲਗਾਤਾਰ ਜਿਹੜੀਆਂ ਤਲਾਸ਼ੀ ਜਿਹੜੀ ਮੁਹਿੰਮ ਆ ਉਹ ਪੁਲਿਸ ਵੱਲੋਂ ਇਲੈਕਸ਼ਨ ਕਮਿਸ਼ਨ ਦੀ ਨਿਗਰਾਨੀ ਹੇਠ ਚੱਲ ਰਹੀ ਆ, ਜਿਸ ਦੇ ਚੱਲਦਿਆਂ ਚੋਣ ਜਾਬਤਾ ਲਾਗੂ ਹੋਣ ਮਗਰੋਂ ਉੱਥੋਂ ਸਤਵੰਜਾ ਕਰੋੜ ਰੁਪਏ ਤੋਂ ਵੱਧ ਦੀ ਜਿਹੜੀ ਜ਼ਬਤੀ ਆ ਉਹ ਕੀਤੀ ਗਈ ਆ, ਕਿਉਂਕਿ ਇੱਥੇ ਇਸ ਹਲਕੇ ਦੇ ਵਿੱਚ ਗਿਆਰਾਂ ਨਵੰਬਰ ਨੂੰ ਵੋਟਾਂ ਪੈਣੀਆਂ। ਕਰੀਬ ਇੱਕ ਲੱਖ ਬਾਨਵੇਂ ਹਜ਼ਾਰ ਅੱਠ ਸੌ ਅਠੱਤੀ ਜਿਹੜੇ ਉੱਥੋਂ ਦੇ ਸ਼ਹਿਰੀ ਨੇ ਉਹ ਵੋਟਾਂ ਪਾਉਣਗੇ ਤੇ ਦੋ ਸੌ ਬਾਈ ਪੋਲਿੰਗ ਸਟੇਸ਼ਨ ਬਣਾਏ ਗਏ ਨੇ। ਪਰ ਇਸੇ ਦੌਰਾਨ ਜਿਹੜੇ ਕਿਉਂਕਿ ਜਿੱਥੇ ਵੀ ਚੋਣ ਹੋ ਰਹੀ ਆ ਉਹ ਭਾਰਤੀ ਚੋਣ ਕਮਿਸ਼ਨ ਵੱਲੋਂ ਕਾਨੂੰਨ ਮੁਤਾਬਕ ਉੱਥੇ ਆਦਰਸ਼ ਚੋਣ ਜਾਬਤਾ ਲਾਗੂ ਹੋ ਚੁੱਕਾ ਤੇ ਉਸ ਤੋਂ ਬਾਅਦ ਹੀ ਪੁਲਿਸ ਪ੍ਰਸ਼ਾਸਨ ਨੇ ਚੋਣ ਕਮਿਸ਼ਨ ਦੀਆਂ ਹਦਾਇਤਾਂ ਅਨੁਸਾਰ ਕਰੀਬ ਹੁਣ ਤੱਕ ਸਤਵੰਜਾ ਕਰੋੜ ਸੰਤਾਲੀ ਲੱਖ ਰੁਪਏ ਤੋਂ ਵੱਧ ਦੀ ਜਿਹੜੀ ਜ਼ਬਤ ਕੀਤੀ ਹੈਗੀ ਆ ਪੈਸੇ। ਅ, ਜਦ ਦੱਸਿਆ ਜਾ ਰਿਹਾ ਕਿ ਕਿਉਂਕਿ ਇਸ ਹਲਕੇ ਦੇ ਵਿੱਚ ਸੱਤ ਅਕਤੂਬਰ ਨੂੰ ਚੋਣ ਜਾਬਤਾ ਲਾਗੂ ਹੋ ਚੁੱਕਾ ਹੈ ਤੇ ਸ- ਹੁਣ ਤੱਕ ਜਿਹੜਾ ਵਾ ਚਾਰ ਨਵੰਬਰ ਤੱਕ ਪੰਜਾਬ ਪੁਲਿਸ ਵੱਲੋਂ ਬੱਤੀ ਲੱਖ ਉਣਾਨਵੇਂ ਹਜ਼ਾਰ ਰੁਪਏ ਦੀ ਕੀਮਤ ਵਾਲੀ ਕੁਛ ਜਿਹੜੀ ਅ, ਜਿਹੜੀ ਹੈ ਸ਼ਰਾਬ ਜਿਹੜੀ ਜਿਹੜੀ ਆ ਬਰਾਮਦ ਕੀਤੀ ਹੈਗੀ ਆ, ਜਿਹਦੀ ਕੀਮਤ ਜਿਹੜੀ ਆ ਵੱਡੀ ਗਿਣਤੀ ਦੇ ਵਿੱਚ ਜਿਹੜੀ ਆ ਦੱਸੀ ਜਾ ਰਹੀ ਹੈਗੀ ਆ, ਤੇ ਨਾਲ ਦੀ ਨਾਲ ਛਪੰਜਾ ਕਰੋੜ ਸਤਾਹਠ ਲੱਖ ਦਸ ਹਜ਼ਾਰ ਪੰਜ ਸੌ ਪੰਜਾਹ ਰੁਪਏ ਦੀ ਕੀਮਤ ਵਾਲੇ ਇੱਕੀ ਹਜ਼ਾਰ ਅੱਠ ਸੌ ਗਿਆਰਾਂ ਗ੍ਰਾਮ ਨਸ਼ੀਲੇ ਪਦਾਰਥ, ਨੌ ਲੱਖ ਤਿਹੱਤਰ ਹਜ਼ਾਰ ਚਾਰ ਸੌ ਅੱਸੀ ਰੁਪਏ ਦੀ ਨਕਦੀ ਅਤੇ ਸੈਂਤੀ ਲੱਖ ਪਚਾਸੀ ਹਜ਼ਾਰ ਸੱਤ ਸੌ ਰੁਪਏ ਦੀ ਕੀਮਤ ਵਾਲੇ ਹੋਰ ਸਮਾਨ ਵੀ ਇਸ ਮੁਹਿੰਮ ਦੇ ਦੌਰਾਨ ਜ਼ਬਤ ਕੀਤੇ ਗਏ ਨੇ। ਇਸ ਮਸਲੇ ਦੇ ਵਿੱਚ ਸੂਬੇ ਦੇ ਜਿਹੜੇ ਮੁੱਖ ਚੋਣ ਅਧਿਕਾਰੀ ਹੈ ਸਿਬਨ ਸੀ ਨੇ ਜਾਣਕਾਰੀ ਵੀ ਦਿੱਤੀ ਹੈ ਕਿ ਪੁਲਿਸ ਪ੍ਰਸ਼ਾਸਨ ਨੂੰ ਹਲਕਾ ਤਰਨਤਾਰਨ ਦੇ ਵਿੱਚ ਚੌਵੀ ਘੰਟਿਆਂ ਦੇ ਨਾਕਿਆਂ ਉੱਤੇ ਸੀਸੀਟੀਵੀ ਕੈਮਰਿਆਂ ਦੀ ਮਦਦ ਨਾਲ ਨਿਗਰਾਨੀ ਰੱਖਣ ਦੇ ਨਿਰਦੇਸ਼ ਦਿੱਤੇ ਹੋਏ ਨੇ ਤਾਂ ਜੋ ਗੈਰ ਕਾਨੂੰਨੀ ਤਸਕਰੀ ਨੂੰ ਨੱਥ ਪਾਈ ਜਾ ਸਕੇ। ਉਹਨਾਂ ਇਹ ਵੀ ਕਿਹਾ ਕਿ ਚੋਣਾਂ ਦੌਰਾਨ ਵੋਟਰਾਂ ਨੂੰ ਭਰਮਾਉਣ ਲਈ ਨਕਦੀ ਅਤੇ ਜਾਂ ਕਿਸੇ ਹੋਰ ਤਰ੍ਹਾਂ ਦਾ ਸਮਾਨ ਵੀ ਜਿਹੜਾ ਫ੍ਰੀ ਬੀਜ ਨੂੰ ਰਿਉੜੀਆਂ ਵੰਡਣ ਵਾਲਿਆਂ ਖਿਲਾਫ ਵੀ ਸਖਤ ਕਾਰਵਾਈ ਨੂੰ ਯਕੀਨੀ ਬਣਾਇਆ ਜਾ ਰਿਹਾ। ਉਹਨਾਂ ਇਹ ਵੀ ਦੱਸਿਆ, ਜਿਹੜੇ ਮੁੱਖ ਚੋਣ ਅਧਿਕਾਰੀ ਨੇ ਸਿਬਨ ਸੀ ਆਈਏਐਸ ਆਫੀਸਰ ਨੇ, ਉਹਨਾਂ ਦੱਸਿਆ ਕਿ ਤਰਨਤਾਰਨ ਹਲਕੇ ਦੇ ਵਿੱਚ ਵੋਟਰਾਂ ਦੀ ਕੁੱਲ ਗਿਣਤੀ ਆ ਇੱਕ ਲੱਖ ਬਾਨਵੇਂ ਹਜ਼ਾਰ ਅੱਠ ਸੌ ਅਠੱਤੀ ਆ। ਇਸ ਵਿੱਚ ਇੱਕ ਲੱਖ ਨੌ ਸੌ ਜਿਹੜੇ ਤੇਤੀ ਨੇ ਉਹ ਪੁਰਸ਼ ਵੋਟਰ ਨੇ, ਜਦ ਕਿ ਇਕਾਨਵੇਂ ਹਜ਼ਾਰ ਅੱਠ ਸੌ ਸਤਾਨਵੇਂ ਮਹਿਲਾ ਵੋਟਰ ਨੇ ਤੇ ਅੱਠ ਜਿਹੜੇ ਥਰਡ ਜੈਂਡਰ ਨੇ ਉਹ ਵੋਟਰ ਨੇ। ਇਸ ਤੋਂ ਇਲਾਵਾ ਕੁੱਲ ਇੱਥੇ ਇਸ ਹਲਕੇ ਦੇ ਵਿੱਚ ਤੇਰਾਂ ਸੌ ਸਤਵੰਜਾ ਸਰਵਿਸ ਵੋਟਰ ਨੇ, ਜਦ ਕਿ ਪਚਾਸੀ ਸਾਲ ਦੀ ਉਮਰ ਤੋਂ ਵੱਧ ਵਾਲੇ ਵੋਟਰਾਂ ਦੀ ਜਿਹੜੀ ਗਿਣਤੀ ਆ ਉਹ ਸੋਲਾਂ ਸੌ ਸਤਵੰਜਾ। ਉੱਥੇ ਕੁੱਲ ਜਿਹੜੇ ਐਨ ਆਰ ਆਈ ਹੈ ਨੇ ਉਹਨਾਂ ਦੀ ਗਿਣਤੀ ਤਿੰਨ ਸੌ ਛੇ ਆ। ਜਿਹੜੇ ਦਿਵਿਆਂਗ ਵੋਟਰਾਂ ਦੀ ਗਿਣਤੀ ਕੋਈ ਚੌਦਾਂ ਸੌ ਅਠਾਸੀ ਹੈ। ਇਸ ਦੇ ਨਾਲ ਹੀ ਜਿਹੜੇ ਨੌਜਵਾਨ ਵੋਟਰ ਨੇ, ਅਠਾਰਾਂ ਸਾਲ ਤੋਂ ਲੈ ਕੇ ਉੱਨੀ ਸਾਲ ਦੀ ਉਮਰ ਵਾਲੇ ਵੋਟਰਾਂ ਦੀ ਗਿਣਤੀ ਜਿਹੜੀ ਹੈ ਤਿੰਨ ਹਜ਼ਾਰ ਤਿੰਨ ਸੌ ਤੇਤੀ ਹੈ। ਸਿਬਨ ਸੀ ਅਫਸਰ ਨੇ ਇਹ ਵੀ ਦੱਸਿਆ ਕਿ ਇੱਕ ਸੌ ਚੌਦਾਂ ਪੋਲਿੰਗ ਜਿਹੜੇ ਸਟੇਸ਼ਨ ਨੇ ਉੱਥੇ ਕੀ ਕਰੀਬ ਜਿਹੜੇ ਨੇ, ਜਿਹਦੇ 'ਚ ਦੋ ਸੌ ਬਾਈ ਸ਼ਹਿਰੀ ਨੇ ਤੇ ਬਾਕੀ ਜਿਹੜੇ ਨੇ ਪੇਂਡੂ ਨੇ। ਇਹ ਹਲਕੇ ਦੇ ਵਿੱਚ ਜਿਹੜੀ ਆ ਉਹਨਾਂ ਨੇ ਜਾਣਕਾਰੀ ਦਿੱਤੀ ਗਈ ਹੈ ਕਿ ਜਿੱਥੇ ਗਿਆਰਾਂ ਤਰੀਕ ਨੂੰ ਵੋਟਾਂ ਪੈਣੀਆਂ ਨੇ ਔਰ ਚੌਦਾਂ ਤਰੀਕ ਨੂੰ ਜਿਹੜੇ ਵਾ ਉੱਥੇ ਰਿਜ਼ਲਟ ਆਊ, ਕਿਉਂਕਿ ਕਾਫੀ ਤਗੜਾ ਮੁਕਾਬਲਾ ਹੋ ਰਿਹਾ। ਇੱਕ ਪਾਸੇ aam aadmi party ਤੋਂ ਹਰਮੀਤ ਸਿੰਘ ਸੰਧੂ ਨੇ, ਸ਼੍ਰੋਮਣੀ ਅਕਾਲੀ ਦਲ ਤੋਂ ਜਸਵਿੰਦਰ ਕੌਰ ਨੇ, ਇਸੇ ਤਰ੍ਹਾਂ ਹੀ ਕਾਂਗਰਸ ਪਾਰਟੀ ਵੱਲੋਂ ਕਰਨਵੀਰ ਸਿੰਘ ਬੁਰਜ ਨੇ, ਵਾਰਿਸ ਪੰਜਾਬ ਵੱਲੋਂ ਮਨਦੀਪ ਸਿੰਘ ਹੋਣੀ ਆ। ਮੁਕਾਬਲਾ ਕਾਫੀ ਦਿਲਚਸਪ ਰਹਿਣ ਵਾਲਾ ਔਰ ਉੱਥੇ ਇਲਜ਼ਾਮ ਵੀ ਲੱਗਦੇ ਨੇ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਨੇ ਇਲਜ਼ਾਮ ਲਗਾਏ ਸੀ ਕਿ ਪੁਲਿਸ ਪ੍ਰਸ਼ਾਸਨ ਸਰਕਾਰ ਦੀ ਸ਼ਹਿ 'ਤੇ ਕੰਮ ਕਰ ਰਿਹਾ, ਖਾਸ ਕਰਕੇ aam aadmi party ਦੇ ਉਮੀਦਵਾਰ ਦੀ ਸ਼ਹਿ 'ਤੇ ਕੰਮ ਕਰ ਰਿਹਾ। ਇਸੇ ਕਰਕੇ ਹੀ ਚੋਣ ਕਮਿਸ਼ਨ ਨੂੰ ਅਕਾਲੀ ਦਲ ਨੇ ਸ਼ਿਕਾਇਤ ਦਿੱਤੀ ਸੀ, ਜਿਸ ਕਰਕੇ ਫਿਰ ਇਲਾਕੇ ਦੇ ਦੋ ਡੀਐਸਪੀ ਤੇ ਇੱਕ ਜਿਹੜਾ ਐਸਐਚਓ ਆ, ਭਾਰਤੀ ਚੋਣ ਕਮਿਸ਼ਨ ਦੀਆਂ ਹਦਾਇਤਾਂ ਤੇ ਪੰਜਾਬ ਸਰਕਾਰ ਨੂੰ ਜਿਹੜਾ ਵਾ ਤਬਾਦਲੇ ਕਰਨੇ ਪਏ ਸੀ। ਜੀ।
ਜਿਹੜੀ ਇਹ ਖਬਰ ਆ ਰਹੀ ਹੈ ਤਰਵੰਜਾ ਕਰੋੜ ਰੁਪਇਆ ਜਿਹੜਾ ਜ਼ਬਤ ਕੀਤਾ ਗਿਆ, ਕੀ ਤੁਹਾਨੂੰ ਲੱਗਦਾ ਹੈ ਕਿ ਇਹ ਜਿਹੜਾ ਪੈਸੇ ਜ਼ਬਤ ਕੀਤੇ ਗਏ ਨੇ ਇਹ ਚੋਣ ਜਿਹੜੀਆਂ ਹੋਣੀਆਂ ਨੇ, ਚੋਣਾਂ ਹੋਣੀਆਂ ਨੇ, ਜ਼ਿਮਨੀ ਚੋਣ ਜਿਹੜੀ ਤਰਨਤਾਰਨ ਦੇ ਵਿੱਚ ਹੋਣੀ, ਉਹਦੇ ਵਿੱਚ ਵਰਤੇ ਜਾਣੇ ਸਨ?
ਬਿਲਕੁਲ ਇਹਦੇ 'ਚ ਹੈ, ਕਿਉਂਕਿ ਚੋਣ ਕਮਿਸ਼ਨ ਹਾਲਾਂਕਿ ਹਦਾਇਤਾਂ ਵੀ ਹੁੰਦੀਆਂ ਕਿ ਜੇ ਤੁਸੀਂ ਕਿਸੇ ਕੋਲ ਇੰਨਾ ਕੈਸ਼ ਨਹੀਂ ਰੱਖ ਸਕਦੇ, ਜੇ ਰੱਖਣਾ ਵੀ ਹੈ ਤੇ ਤੁਹਾਨੂੰ ਜਿਹੜੇ ਨੇ ਉਹਦੇ ਕਾਗਜ਼ ਪੱਤਰ ਹੋਣੇ ਚਾਹੀਦੇ। ਪਰ ਆਹ ਜਿਹੜੇ ਸ਼ਰਾਬ ਫੜੀ ਜਾ ਰਹੀ ਹੈ ਜਾਂ ਜਿਹੜੇ ਨਸ਼ੇ ਫੜੇ ਜਾ ਰਹੇ ਨੇ, ਸ਼ਰਾਬ ਦੀ ਕੀਮਤ ਹੀ ਕੋਈ ਇਕਵੰਜਾ ਜਿਹੜੀ ਬੱਤੀ ਲੱਖ ਦੇ ਆਸ-ਪਾਸ ਦੱਸੀ ਜਾ ਰਹੀ ਹੈਗੀ ਹੈ। ਇਹਦਾ ਮਤਲਬ ਸ਼ਰਾਬ ਉਸ ਹਲਕੇ 'ਚ ਵੰਡੀ ਜਾਣੀ ਸੀ, ਜਾਂ ਜਿਹੜਾ ਨਸ਼ਾ ਫੜਿਆ ਗਿਆ ਵਾ ਕਰੀਬ ਉਹ ਵੀ ਜਿਹੜਾ ਵਾ ਛਪੰਜਾ ਲੱਖ ਦਾ ਕਰੀਬ ਆ, ਉਹਦਾ ਇਹਦਾ ਮਤਲਬ ਹੈ ਕਿ ਇਹ ਵੀ ਜਿਹੜਾ ਵਾ ਵੰਡਿਆ ਜਾਣਾ ਸੀ। ਇਸ ਕਰਕੇ ਕੋਈ ਨਾ ਕੋਈ ਪਾਰਟੀ ਦੇ ਹੀ ਪੈਸੇ ਹੋਣਗੇ, ਸ਼ਰਾਬ ਉਹਨਾਂ ਦੀ ਹੋਊਗੀ, ਨਸ਼ਾ ਉਹਨਾਂ ਦਾ ਹੋਊਗਾ, ਕੋਈ ਨਾ ਕੋਈ ਤੇ ਵੰਡ ਹੀ ਰਿਹਾ ਹੋਊਗਾ ਵੀ ਇਹ ਬੰਦੇ ਜਿਹੜੇ ਫੜੇ ਗਏ ਨੇ ਜਾਂ ਜਿਨ੍ਹਾਂ ਕੋਲ ਫੜਿਆ ਗਿਆ, ਉਹ ਤੇ ਹੁਣ ਪੁਲਿਸ ਤਫਤੀਸ਼ ਕਰ ਰਹੀ ਹੋਊਗੀ ਕਿ ਇਹ ਬੰਦੇ ਕਿਹਨਾਂ ਦੇ ਨੇ ਜਿਹੜੇ ਉੱਥੇ ਇਹ ਪੈ ਜਿਹੜੇ ਪੈ ਜਿਹੜੇ ਨਸ਼ਾ ਵੰਡਣਾ ਸੀ ਜਾਂ ਇਹਨਾਂ ਨੂੰ ਪੈਸੇ ਇੰਨੇ ਸਤਵੰਜਾ ਕਰੋੜ ਰੁਪਏ ਦਾ ਜਿਹੜਾ ਵਾ ਮਨੀ ਜਿਹੜੀ ਹੈ ਜ਼ਬਤ ਕੀਤੀ ਗਈ ਹੈ। ਤੇ ਉਹਦਾ ਮਤਲਬ ਇਹ ਕਿ ਕਿਤੇ ਨਾ ਕਿਤੇ ਇੱਥੇ ਵੋਟਰਾਂ ਨੂੰ ਭਰਵਾਉਣ ਵਾਸਤੇ ਇਹ ਜਿਹੜਾ ਸਾਹਮਣਾ ਗੱਲ ਆਈ ਹੈ ਕਿ ਇੰਨੀ ਪੁਲਿਸ ਵੱਲੋਂ ਸ਼ਰਾਬ ਫੜੀ ਗਈ ਹੈ ਔਰ ਇੰਨੇ ਜਿਹੜੇ ਨੇ ਹੋਰ ਸਮਾਨ ਨਸ਼ੀਲੇ ਪਦਾਰਥ ਫੜੇ ਗਏ ਨੇ ਜਾਂ ਇੰਨੀ ਨਗਦੀ ਫੜੀ ਗਈ ਹੈ। ਇਹ ਤੇ ਹੈ, ਪਰ ਹੈਰਾਨੀ ਵਾਲੀ ਗੱਲ ਹੈ ਕਿ ਜਦੋਂ ਚੋਣ ਕਮਿਸ਼ਨ ਕਿਤੇ ਵੀ ਜੇ ਵੋਟਾਂ ਪੈਣ ਤੇ ਫਿਰ ਪੁਲਿਸ ਜਿਹੜੀ ਕਾਰਵਾਈ ਕਰਦੀ ਹੈ, ਤੇ ਐਡੀ ਵੱਡੀ ਗਿਣਤੀ ਜੇ ਪਹਿਲਾਂ ਉਸ ਹਲਕੇ ਦੇ ਵਿੱਚ, ਮਤਲਬ ਇਸ ਤੋਂ ਸਪਸ਼ਟ ਹੁੰਦਾ ਹੈ ਕਿ ਗੈਰ ਕਾਨੂੰਨੀ ਸ਼ਰਾਬ ਜਾਂ ਗੈਰ ਕਾਨੂੰਨੀ ਨਸ਼ੇ ਜਿਹੜੇ ਨੇ ਉਹ ਉੱਥੇ ਵਧੇਰੇ ਮਾਤਰਾ ਦੇ ਵਿੱਚ ਜਿਹੜੇ ਨੇ ਵੇਚੇ ਜਾ ਰਹੇ ਨੇ ਜਾਂ ਲੋਕਾਂ ਦੀ ਜਿਹੜੀ ਹੈ ਜ਼ਿੰਦਗੀ ਬਰਬਾਦ ਕੀਤੀ ਜਾ ਰਹੀ ਹੈ ਕਿ ਜਿਹੜੇ ਇੰਨੇ ਜਿਹੜੇ ਨਸ਼ੀਲੇ ਪਦਾਰਥ, ਮਤਲਬ ਘੱਟੋ ਘੱਟ ਬਾਈ ਹਜ਼ਾਰ ਗ੍ਰਾਮ ਨਸ਼ੀਲੇ ਪਦਾਰਥ ਫੜੇ ਗਏ ਨੇ, ਤੇ ਇਸ ਤੋਂ ਅੰਦਾਜ਼ਾ ਲਗਾ ਲਓ ਕਿ ਕਿ ਉੱਥੇ ਨਸ਼ਾ ਕਿਸ ਲੈਵਲ ਤੇ ਵਿਕ ਰਿਹਾ ਹੋਊਗਾ ਜਾਂ ਕਿਸ ਲੈਵਲ ਤੇ ਵਰਤਾਇਆ ਜਾ ਰਿਹਾ ਹੋਊਗਾ। ਇਹ ਤੇ ਆਪਣੇ ਆਪ 'ਚ ਹੀ ਬੜੀ ਹੈਰਾਨੀ ਵਾਲੀ ਗੱਲ ਆ ਕਿ ਇੰਨਾ ਉੱਥੇ ਜਿਹੜਾ ਨਸ਼ਾ ਜਿਹੜਾ ਵਾ ਇਲੈਕਸ਼ਨ ਕਮਿਸ਼ਨ ਦੇ ਡੰਡੇ ਕਰਕੇ ਫੜਿਆ ਗਿਆ, ਨਹੀਂ ਤੇ ਜ਼ਿੰਮੇਵਾਰੀ ਤੇ ਪੰਜਾਬ ਪੁਲਿਸ ਦੀ, ਜ਼ਿਲ੍ਹਾ ਪ੍ਰਸ਼ਾਸਨ ਦੀ ਹੋਣੀ ਚਾਹੀਦੀ ਸੀ। ਲੇਕਿਨ ਹੁਣ ਕਿਉਂਕਿ ਚੋਣ ਜਾਬਤਾ ਲੱਗਾ ਵਾ ਤੇ ਚੋਣ ਜਾਬਤਾ ਜੋ ਲੱਗ ਜੇ ਫਿਰ ਸਾਰਾ ਜਿਹੜਾ ਸਰਕਾਰੀ ਅਮਲਾ ਵਾ ਉਹ ਫਿਰ ਚੋਣ ਕਮਿਸ਼ਨ ਦਾ ਅਮਲਾ ਬਣ ਜਾਂਦਾ ਹੈਗਾ। ਇਸ ਕਰਕੇ ਚੋਣ ਕਮਿਸ਼ਨ ਦਾ ਲੋਕਾਂ ਨੂੰ, ਅਫਸਰਾਂ ਨੂੰ ਡਰ ਵੀ ਹੁੰਦਾ, ਇਸ ਕਰਕੇ ਹੀ ਜਿਹੜੀ ਆ ਫਿਰ ਨਾਕੇ ਲੱਗ ਜਾਂਦੇ ਨੇ ਜਾਂ ਕਾਰਵਾਈ ਹੁੰਦੀ ਆ। ਹਾਲਾਂਕਿ ਇੰਨੀ ਕਰੋੜ ਦੀ ਸਤਵੰਜਾ ਕਰੋੜ ਸੰਤਾਲੀ ਲੱਖ ਰੁਪਏ ਦੀ ਜਿਹੜੀ ਜ਼ਬਤੀ ਕੀਤੀ ਗਈ ਆ, ਇਹ ਕੋਈ ਛੋਟੀ ਅਮਾਊਂਟ ਨਹੀਂ ਆ, ਬਹੁਤ ਵੱਡੀ ਅਮਾਊਂਟ ਆ। ਇਹ ਤੇ ਸਰਕਾਰ ਨੂੰ ਚਾਹੀਦਾ ਕਿ ਇੱਦਾਂ ਦਾ ਜਿਹੜੀ ਚੋਣ ਕਮਿਸ਼ਨ ਦੀ ਸਖਤੀ ਤੋਂ ਬਾਅਦ ਹੀ ਇਹ ਕੋਈ ਕੰਮ ਹੋਇਆ, ਪਹਿਲਾਂ ਵੀ ਜਿਹੜੇ ਇਸ ਤਰ੍ਹਾਂ ਦੀ ਜਿਹੜੀ ਕਾਰਵਾਈ ਹੋਣੀ ਚਾਹੀਦੀ ਹੈ। ਲੇਕਿਨ ਫਿਲਹਾਲ ਇਹ ਤਰਨਤਾਰਨ ਤੋਂ ਖਬਰ ਆਈ ਆ ਕਿ ਇੱਥੇ ਨਸ਼ਾ ਵੰਡਿਆ ਜਾ ਰਿਹਾ ਜਾਂ ਪੈਸੇ ਵੰਡੇ ਜਾ ਰਹੇ ਨੇ, ਕਿਉਂਕਿ ਚੋਣ ਕਮਿਸ਼ਨ ਨੇ ਕਹਿ ਦਿੱਤਾ ਹੈਗਾ ਸਾਫ਼ ਪੁਲਿਸ ਨੂੰ ਕਿ ਜੋ ਵੀ ਗੈਰ ਕਾਨੂੰਨੀ ਤਸਕਰੀ ਨੂੰ ਨੱਥ ਪਾਈ ਜਾ ਸਕੇ, ਕਿਉਂਕਿ ਚੋਣਾਂ ਦੌਰਾਨ ਵੋਟਰਾਂ ਨੂੰ ਭਰਮਾਉਣ ਲਈ ਜਿਹੜੀ ਨਗਦੀ ਜਾਂ ਕਿਸੇ ਹੋਰ ਤਰ੍ਹਾਂ ਦਾ ਸਮਾਨ ਵੰਡਿਆਂ ਦੇ ਖਿਲਾਫ ਵੀ ਜਿਹੜੀ ਕਾਰਵਾਈ ਕੀਤੀ ਜਾਵੇ। ਹੁਣ ਅਫਸਰ ਤੇ ਲੱਗੇ ਹੋਏ ਨੇ, ਪਰ ਕਿਤੇ ਨਾ ਕਿਤੇ ਪੋਲੀਟੀਕਲ ਪਾਰਟੀਆਂ ਨੂੰ ਵੀ ਚਾਹੀਦਾ ਨਾ ਕਿ ਉਹ ਨਸ਼ੇ ਵੰਡ ਰਹੇ ਨੇ, ਉਹ ਸ਼ਰਾਬਾਂ ਪਿਆ ਰਹੇ ਨੇ, ਉਹ ਜਿਹੜੀਆਂ ਚੀਜ਼ਾਂ ਵਾ ਉਹ ਤੇ ਖੁਦ ਸਿਆਸੀ ਪਾਰਟੀਆਂ ਨੂੰ ਚਾਹੀਦਾ ਹੈਗਾ। ਲੇਕਿਨ ਆਹ ਜਿਹੜਾ ਸਾਹਮਣੇ ਜਿਹੜਾ ਮਸਲਾ ਆ ਤਰਨਤਾਰਨ ਤੋਂ ਕਿ ਇੰਨੇ ਕਰੋੜ ਰੁਪਏ ਦੀ ਜਿਹੜੇ ਜ਼ਬਤ ਕੀਤਾ ਗਿਆ ਔਰ ਇੰਨੀ ਸ਼ਰਾਬ ਆ, ਇੰਨੇ ਜਿਹੜੇ ਹੋਰ ਨਸ਼ੀਲੇ ਪਦਾਰਥ ਨੇ ਉਹ ਜਿਹੜੇ ਉੱਥੇ ਵੰਡੇ ਜਾ ਰਹੇ ਨੇ ਜਾਂ ਘਰ ਘਰਾਂ 'ਚ ਜਾ ਕੇ ਵਰਤਾਏ ਜਾ ਰਹੇ ਨੇ ਜਾਂ ਫਿਰ ਜਿਹੜੇ ਗੈਰ ਸਮਾਜਿਕ ਅਨਸਰ ਨੇ ਉਹਨਾਂ ਵੱਲੋਂ ਉਹ ਵੇਚੇ ਜਾ ਰਹੇ ਨੇ।
ਅਸੀਂ ਦੇਖਦੇ ਆ ਰਹੇ ਹਾਂ ਪਿਛਲੇ ਸਮੇਂ ਦੇ ਵਿੱਚ ਜਿਮਨੀ ਚੋਣਾਂ ਕਾਫੀ ਹੋ ਚੁੱਕੀਆਂ ਹੈਗੀਆਂ ਨੇ, ਪਰ ਜਿਹੜੀ ਰਿਕਵਰੀ ਕਰਦੀ ਹੈਗੀ ਹੈ ਚੋਣ ਕਮਿਸ਼ਨ, ਰਿਕਵਰੀ ਕਰਦਾ ਹੈਗਾ ਕਿਸੇ ਵੀ ਚੀਜ਼ ਦੀ, ਚਾਹੇ ਉਹ ਪੈਸੇ ਹੋਣ, ਚਾਹੇ ਸ਼ਰਾਬ ਹੋਵੇ, ਚਾਹੇ ਕੋਈ ਹੋਰ ਚੀਜ਼ਾਂ ਹੋਣ, ਪਰ ਉਸ ਤੋਂ ਬਾਅਦ ਇਹ ਨਹੀਂ ਉਸ ਗੱਲ ਦਾ ਪਤਾ ਲੱਗਦਾ ਵੀ ਇਹ ਵੰਡ ਕੌਣ ਰਿਹਾ ਸੀ, ਇਸ ਦੇ ਪਿੱਛੇ ਕਿਹੜੀ ਪਾਰਟੀ ਸੀ ਜਾਂ ਕਿਹੜਾ ਵੱਡਾ ਲੀਡਰ ਸੀ। ਇਹ ਗੱਲ ਨਹੀਂ ਕਦੀ ਬਾਹਰ ਆਉਂਦੀ।
ਆ ਬਿਲਕੁਲ, ਕਿਉਂਕਿ ਇਹ ਬਾਅਦ 'ਚ ਤੇ ਪੁਲਿਸ ਪ੍ਰਸ਼ਾਸਨ ਨੇ, ਜ਼ਿਲ੍ਹਾ ਪ੍ਰਸ਼ਾਸਨ ਨੇ ਕਾਰਵਾਈ ਕਰਨੀ ਹੁੰਦੀ ਆ। ਚੋਣ ਕਮਿਸ਼ਨ ਦਾ ਜਿਹੜਾ ਕੰਮ ਆ ਉਹ ਵੋਟਾਂ ਕਰਾਉਣਾ ਦਾ, ਵੋਟਾਂ ਦੌਰਾਨ ਉਹਨਾਂ ਦਾ ਹੁੰਦਾ ਕਿ ਕਿਸੇ ਦੇ ਗੈਰ ਕਾਨੂੰਨੀ ਕੰਮ ਨਾ ਹੋਵੇ, ਲੋਕਾਂ ਨੂੰ ਸਮਾਨ ਨਾ ਵੰਡਿਆ ਜਾਵੇ, ਲੋਕਾਂ ਨੂੰ ਨਸ਼ੇ ਨਾ ਵੰਡੇ ਜਾਣ, ਲੋਕਾਂ ਨੂੰ ਨਗਦ ਪੈਸੇ ਨਾ ਦਿੱਤੇ ਜਾਣ। ਉਸ ਤੋਂ ਇਸੇ ਦੌਰਾਨ ਬਾਅਦ 'ਚ ਜਿਹੜੀ ਕਾਰਵਾਈ ਉਹ ਪੁਲਿਸ ਦੀ ਜ਼ਿੰਮੇਵਾਰੀ ਬਣ ਜਾਂਦੀ ਜਾਂ ਜ਼ਿਲ੍ਹਾ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਬਣ ਜਾਂਦੀ ਹੈਗੀ ਹੈ। ਇਸ ਕਰਕੇ ਜਿਹੜੇ ਫਿਲਹਾਲ ਜਿਹੜੇ ਸਮਾਨ ਜ਼ਬਤ ਕੀਤੇ ਗਏ ਨੇ, ਪੈਸੇ ਇੰਨੀ ਵੱਡੀ ਵਿੱਚ ਰਿਕਵਰੀ ਕੀਤੀ ਗਈ ਹੈ, ਇਹ ਤੇ ਬਾਅਦ 'ਚ ਜ਼ਿੰਮੇਵਾਰੀ ਪੁਲਿਸ ਦੀ ਬਣ ਜਾਂਦੀ, ਸਟੇਟ ਪੁਲਿਸ ਦੀ ਬਣ ਜਾਂਦੀ।
ਇੱਥੇ ਹੁਣ ਮੰਨ ਲਓ ਉਦਾਹਰਨ ਦੇ ਤੌਰ ਤੇ ਇਸ ਟਾਈਮ ਤਰਨਤਾਰਨ ਜ਼ਿਮਨੀ ਚੋਣ ਹੋ ਰਹੀ ਹੈ ਤੇ ਇਲੈਕਸ਼ਨ ਕਮਿਸ਼ਨ ਨੇ ਤੇ ਚੌਦਾਂ ਤੱਕ ਹੈ, ਕਿਉਂਕਿ ਗਿਆਰਾਂ ਤਰੀਕ ਨੂੰ ਵੋਟਾਂ ਪੈਣੀਆਂ ਵਾ, ਚੌਦਾਂ ਤਰੀਕ ਨੂੰ ਰਿਜ਼ਲਟ ਆ ਜਾਣਾ। ਉਸ ਤੋਂ ਬਾਅਦ ਜਿਹੜਾ ਪੈਸ ਜਿਹੜਾ ਨਸ਼ਾ ਵਿਕ ਰਿਹਾ ਜਾਂ ਵਿਕਾਇਆ ਜਾ ਰਿਹਾ, ਉਹ ਤੇ ਜ਼ਿਲ੍ਹਾ ਪ੍ਰਸ਼ਾਸਨ ਜਾਂ ਸਰਕਾਰ ਦੀ ਜ਼ਿੰਮੇਵਾਰੀ ਬਣ ਜਾਂਦੀ ਨੇ। ਅਗਰ ਚੋਣ ਕਮਿਸ਼ਨ ਦੀਆਂ ਹਦਾਇਤਾਂ ਅਨੁਸਾਰ ਜਾਂ ਚੋਣ ਜਾਬਤੇ ਦੌਰਾਨ ਐਡੀ ਵੱਡੀ ਮਾਤਰਾ ਦੇ ਵਿੱਚ ਗੈਰ ਕਾਨੂੰਨੀ ਪੈਸਾ ਜਾਂ ਗੈਰ ਕਾਨੂੰਨੀ ਨਸ਼ੇ ਜਾਂ ਹੋਰ ਕੁਝ ਫੜਿਆ ਗਿਆ ਤੇ ਫੜਿਆ ਜਾ ਰਿਹਾ, ਤੇ ਫਿਰ ਬਾਅਦ ਦੇ ਵਿੱਚ ਜ਼ਿਲ੍ਹਾ ਪ੍ਰਸ਼ਾਸਨ ਜਾਂ ਸਟੇਟ ਕਿਉਂ ਨਹੀਂ ਇਹ ਕੰਮ ਕਰ ਸਕਦੀ ਹੈਗੀ ਨਾ? ਮਤਲਬ ਇਲੈਕਸ਼ਨ ਕਮਿਸ਼ਨ ਕਰਕੇ ਪੁਲਿਸ ਜਿਹੜੀ ਕੰਮ ਕਰਦੀ ਹੈ, ਉਸ ਤੋਂ ਬਾਅਦ ਪੁਲਿਸ ਮਤਲਬ ਕੰਮ ਨਹੀਂ ਕਰਦੀ ਹੈਗੀ। ਔਰ ਐਡੇ ਪੱਧਰ ਦੇ ਵਿੱਚ ਸਰਕਾਰ ਦੀ ਜ਼ਿੰਮੇਵਾਰੀ ਹੈ। ਕਿਸੇ ਵੀ ਪੋਲੀਟੀਕਲ ਪਾਰਟੀ ਨੇ ਭਾਸ਼ਣ ਦੌਰਾਨ, ਨਾ aam aadmi party, ਨਾ ਸ਼੍ਰੋਮਣੀ ਅਕਾਲੀ ਦਲ, ਨਾ ਕਾਂਗਰਸ, ਨਾ ਬੀਜੇਪੀ, ਕਿਸੇ ਵੀ ਪਾਰਟੀ ਨੇ ਇਹ ਨਹੀਂ ਕਿਹਾ ਕਿ ਜਿਮਨੀ ਚੋਣ ਦੇ ਦੌਰਾਨ ਅਸੀਂ ਪੈਸੇ ਨਹੀਂ ਵੰਡਾਂਗੇ, ਅਸੀਂ ਨਸ਼ੇ ਨਹੀਂ ਵੰਡਾਂਗੇ, ਨਸ਼ੇ ਵੇਚਣ ਵਾਲਿਆਂ ਦੇ ਖਿਲਾਫ ਅਸੀਂ ਗੱਲ ਕਰਾਂਗੇ। ਕੋਈ ਵੀ ਜਿਹੜੀ ਗੱਲ ਨਹੀਂ ਕੀਤੀ ਜਾ ਰਹੀ ਹੈਗੀ, ਪੁਰਾਣੀਆਂ ਗੱਲਾਂ ਦੁਹਰਾਈਆਂ ਜਾ ਰਹੀਆਂ। ਪਰ ਅੱਜ ਜੋ ਕੁਝ ਉੱਥੇ ਹੋ ਰਿਹਾ, ਨਸ਼ੇ ਵੇਚੇ ਦਿੱਤੇ ਜਾ ਰਹੇ ਨੇ, ਪੈਸੇ ਵੰਡੇ ਜਾ ਰਹੇ ਨੇ, ਉਹਦੇ ਚੋਣ ਕਮਿਸ਼ਨ ਨੇ ਦੱਸ ਹੀ ਦਿੱਤਾ ਹੈਗਾ ਕਿ ਕਰੀਬ ਸਤਵੰਜਾ ਕਰੋੜ ਤੋਂ ਜ਼ਿਆਦਾ ਦੀ ਜਿਹੜੀ ਹੈ ਮਣੀ ਜ਼ਬਤ ਕੀਤੀ ਗਈ ਹੈ ਜਾਂ ਨਸ਼ੇ ਜ਼ਬਤ ਕੀਤੇ ਗਏ ਨੇ, ਨਸ਼ੀਲੇ ਪਦਾਰਥ ਹੋ ਗਏ, ਸ਼ਰਾਬ ਜਿਹੜੀ ਆ ਉਹ ਜ਼ਬਤ ਕੀਤੀ ਗਈ ਹੈ। ਇਹਦਾ ਮਤਲਬ ਉੱਥੇ ਤਰਨਤਾਰਨ ਜ਼ਿਮਨੀ ਚੋਣ ਦੇ ਵਿੱਚ ਬਹੁਤ ਕੁਝ ਵੰਡਿਆ ਜਾ ਰਿਹਾ।
ਜੀ, ਜਾਣਕਾਰੀ ਦੇਣ ਲਈ ਬਹੁਤ ਬਹੁਤ ਸ਼ੁਕਰੀਆ।